ਸੁਖਬੀਰ ਬਾਦਲ ਕੇ ਵਿਆਹ ਚੱਲ ਪਿਆ ਤੇ ਆਪਣੇ ਪੌਣੇ ਪੰਜਾਬ ਦੇ ਤੇਜ਼ਾਬ ਚੱਲ ਪਿਆ। ਨਾ ਲੱਗ ਗਿਆ ਤੇਜ਼ਾਬਾਂ ਨੂੰ ਹੀ ਮੱਚੀ ਜਾਂਦੇ ਨੇ ਯਾਰ। ਆ ਕੱਲ ਪਰਸੋਂ ਦੀ ਇੱਕ ਵੀਡੀਓ ਆਈ ਜਾਂਦੀ ਆ ਹੁਣ ਮੂਹਰੇ ਕਰੀ ਜਾਂਦੇ ਨੇ, ਅਖੇ ਬਾਦਲ ਸਾਹਿਬ ਦੀ ਗੁੱਡੀ ਨੇ ਜਿਹੜਾ ਸੂਟ ਪਾਇਆ ਉਹ ਇੱਕੀ ਲੱਖ ਦਾ, ਦੱਸੋ ਕਮੈਂਟ ਕਰਕੇ ਇੰਨਾ ਮਹਿੰਗਾ ਪਾਉਣਾ ਚਾਹੀਦਾ ਜੀ? ਉਹ ਭਰਾਵਾ, ਉਹ ਤਾਂ ਫੇਰ ਵੀ ਵਿਚਾਰੀ ਕੁੜੀ ਕਤਰੀਆ ਰਜਵਾੜਿਆਂ ਦੀ ਧੀ ਆ, ਜੇ ਉਹ ਨਹੀਂ ਪਾਊ ਹੋਰ ਕੌਣ? ਇੱਥੇ ਸਾਡੇ ਵਾਲੀਆਂ ਮੌਲੀਆਂ ਜਾਂ ਬੁੜੀਆਂ ਨਹੀਂ ਮਾਣ। ਇਹ ਦਸਾਂ ਚੋਂ ਸੱਤ ਜਣੀਆਂ ਲੰਗ ਮਾਰਦੀਆਂ ਹੁੰਦੀਆਂ ਨੇ, ਤਾਂ ਵੀ ਸਾਰੀ ਘੁਮਾਰ ਮੰਡੀ ਘੁਮਾਉਂਦੀਆਂ ਲੁਧਿਆਣੇ, ਕੋਈ ਭਾਰਾ ਦਿਖਾ ਭਾਈ, ਕੋਈ ਭਾਰਾ ਸੂਟ, ਇੱਕੋ ਇੱਕ ਵਿਆਹ। ਇਹਨਾਂ ਬਾਰੇ ਵੀ ਬੋਲ ਪਿਆ ਕਰੋ। ਇਹ ਤਾਂ ਉਹਦੀ ਸਾਕ ਕਰਨ ਆਇਆਂ ਨੂੰ ਕਹਿ ਦਿੰਦੀਆਂ ਹੁੰਦੀਆਂ ਨੇ, ਆ ਪੰਜ ਲੱਖ ਝੋਲੀ ਪਾ ਦੇ, ਇੱਕ ਮੁੰਡਾ ਬਲੀਨੋ ਮੰਗਦਾ। ਉਦੋਂ ਓਏ ਪੰਦਰਾਂ ਲੱਖ ਲਪੇਟਣ ਨੂੰ ਫਿਰਦੇ ਹੁੰਦੇ ਹੋ, ਸੂਟ ਪਾਇਆ ਸੂਟ। ਦੂਜੇ ਨੰਬਰ ਤੇ ਮੈਂ ਮਿਸਮੈਨੇਜਮੈਂਟ ਮੰਨਦਾ ਸੁਖਬੀਰ ਹੋਰਾਂ ਦੀ। ਦੇਖੋ ਸੁਖਬੀਰ ਜੀ, ਤੁਸੀਂ ਸੁਣਿਆ ਹੋਊ ਆਪਾਂ ਬਜ਼ੁਰਗਾਂ ਤੋਂ ਵੀ ਲਾਗੀਆਂ ਤੋਂ ਨਾਂ ਨਿਕਲਦਾ ਹੁੰਦਾ ਜਦੋਂ ਘਰ 'ਚ ਕੋਈ ਪ੍ਰੋਗਰਾਮ ਹੋਵੇ। ਉਹ ਇਹ ਡਿਜੀਟਲ ਲਾਗੀ ਨੇ, ਇਹਨਾਂ ਦਾ ਕੋਈ ਰਾਮਪੁਰੇ ਮਲੋਟ ਨਹੀਂ, ਕੋਈ ਸਾਂਝਾ ਜਿਹਾ ਪ੍ਰੋਗਰਾਮ ਰੱਖ ਕੇ ਭਰਾਵਾ ਸੱਦ ਕੇ ਇਹਨਾਂ ਦਾ ਮੱਖੂ ਠੱਪ ਦਿੰਦਾ ਯਾਰ। ਅੱਠ ਦਸ ਕੁਆਂਟਲ ਪਤੌੜ ਲਹਾ ਲੈਣੇ, ਨਾਲੇ ਤਾਂ ਇਹਨਾਂ ਦਾ ਬੋਲ ਬੂਲ ਪੈ ਜਾਂਦਾ, ਇਹਨਾਂ ਦੇ ਨਾਲ ਫੋਟੋਆਂ ਪਾਉਣੀਆਂ ਜੀ। ਨਹੀਂ ਹੁਣ ਤੁਹਾਡੀ ਮਿਲਣੀ ਤੋਂ ਲੈ ਕੇ ਮੁੜਦੀ ਗੱਡੀ ਤੱਕ ਇਹਨਾਂ ਨੇ ਉਹ ਬਲੌਗਾਂ 'ਚ ਝੱਗ ਸਿੱਟਣੀ ਆ ਨਾ, ਰਹੇ ਰੱਬ ਦਾ। ਮਤਲਬ ਆਪਣੇ ਲੋਕਾਂ ਨੂੰ ਨਾ ਕਿਸੇ ਦੇ ਕੰਮਾਂ 'ਚ ਝਾਕਣ ਦੀ ਐਡੀ ਆਦਤ ਪੈ ਚੁੱਕੀ ਆ। ਸਾਡਾ ਇੱਕ ਬੰਦਾ, ਉਹਦਾ ਬਾਪੂ ਦਾ ਪਿੰਡ 'ਚ ਕੋਈ ਬੰਦਾ ਲੱਭਦਾ ਫਿਰੇ ਸਪਰੇਅ ਨੂੰ ਯਾਰ, ਕਹਿੰਦਾ ਜੇ ਕੋਈ ਬੰਦਾ ਟੱਕਰ ਜੇ, ਸਪਰੇਅ ਲੇਟ ਹੋਈ ਜਾਂਦੀ ਆ। ਉਹ ਆਪ ਬੈਠਾ ਮੋੜ ਤੇ ਨਾ ਪੂਰਾ ਸੀਰੀਅਸ ਕਰੀ ਜਾਵੇ, ਯਾਰ ਸੁਖਬੀਰ ਕੇ ਡਿੰਪੀ ਢਿੱਲੋਂ ਨੂੰ ਵਿਆਹ ਤੇ ਸੱਦਣਗੇ ਕਿ ਨਾ ਹੋਏ? ਮੈਂ ਕਿਹਾ ਡਿੰਪੀ ਦਾ ਤਾਂ ਪਤਾ ਨਹੀਂ ਬਾਈ, ਤੇਰਾ ਪਾਪਾ ਖੇਤ ਸੱਦੀ ਜਾਂਦਾ, ਜਾਂ ਜਾ ਕੇ ਸਪਰੇਅ ਕਰਾ।